ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਸਾਡੇ ਘਰ 'ਚ ਵਰਤਿਆ ਜਾਣ ਵਾਲਾ ਇੱਕ ਆਮ ਜਿਹਾ ਜਿਹੜਾ ਮਸਾਲਾ ਹੈ, ਉਹ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਨ 'ਚ ਸਾਡੀ ਸਹਾਇਤਾ ਕਰਦਾ। ਜੇ ਅਸੀਂ ਉਹਦਾ ਰੋਜ਼ ਉਹਦਾ ਇਸਤੇਮਾਲ ਕਰਨ ਲੱਗ ਗਏ ਤਾਂ ਸ਼ਾਇਦ ਸਾਡੇ ਬਲੱਡ ਪ੍ਰੈਸ਼ਰ ਦੀ ਦਵਾਈ ਵੀ ਬੰਦ ਹੋ ਸਕਦੀ ਆ। ਸੋ ਇਹਦਾ ਜ਼ਰੂਰ ਸੇਵਨ ਕਰਕੇ ਵੇਖਿਓ। ਆਓ ਡਿਟੇਲ ਨਾਲ ਜਾਣਦੇ ਹਾਂ ਵੀ ਉਹ ਕਿਹੜਾ ਮਸਾਲਾ ਹੈ ਤੇ ਉਹਨੂੰ ਵਰਤਣਾ ਕਿਵੇਂ ਆ। ਸਾਥੀਓ, ਬਲੱਡ ਪ੍ਰੈਸ਼ਰ ਦੀ ਬਿਮਾਰੀ ਨੂੰ ਸਾਇਲੈਂਟ ਕਿਲਰ ਮੰਨਿਆ ਜਾਂਦਾ ਹੈ। ਇਹ ਸਾਡੇ ਦਿਲ ਤੇ ਬੜਾ ਮਾੜਾ ਪ੍ਰਭਾਵ ਪਾਉਂਦੀ ਆ, ਹਾਰਟ ਅਟੈਕ ਹੋਣ ਦਾ ਖਤਰਾ ਵਧਾਉਂਦੀ ਆ, ਸਟ੍ਰੋਕ ਹੋਣ ਦਾ ਖਤਰਾ, ਦਿਮਾਗ ਦੀ ਨਾੜੀ ਫਟਣ ਦਾ ਖਤਰਾ ਵੀ ਵੱਧਦਾ ਹੈ ਬਲੱਡ ਪ੍ਰੈਸ਼ਰ ਵਧਣ ਦੇ ਨਾਲ। ਇਹਦੇ ਨਾਲ ਨਾਲ ਕਿਡਨੀ ਡੈਮੇਜ ਹੋਣ ਦਾ ਖਤਰਾ ਵੀ ਪੈਦਾ ਕਰਦੀ ਆ ਤੇ ਅੱਖਾਂ ਦੀ ਰੋਸ਼ਨੀ ਵੀ ਜਾ ਸਕਦੀ ਆ। ਸੋ ਓਵਰਆਲ ਇਹ ਸਾਡੇ ਸਰੀਰ ਨੂੰ ਡੈਮੇਜ ਕਰਨ ਦੀ ਤਾਕਤ ਰੱਖਦਾ ਜਿਹੜਾ ਬੀਪੀ ਵਧਣਾ ਹੈ। ਸੋ ਆਓ ਜਾਣਦੇ ਵੀ ਉਹ ਕਿਹੜਾ ਮਸਾਲਾ ਏ, ਉਹਨੂੰ ਵਰਤਣਾ ਕਿਵੇਂ ਆ। ਸੋ ਸਾਥੀਓ, ਆਪਣਾ ਜਿਹੜਾ YouTube channel doctor Harman Zira, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਵੀ ਜਿਹੜੀਆਂ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਸਾਥੀਓ, ਮਸਾਲਾ ਹੈਗਾ ਏ ਛੋਟੀ ਇਲਾਇਚੀ, ਜਿਹਨੂੰ ਅਸੀਂ ਹਰੀ ਇਲਾਇਚੀ ਵੀ ਕਹਿ ਦਿੰਨੇ ਆ। ਸੋ ਛੋਟੀ ਇਲਾਇਚੀ ਦਾ ਅਸੀਂ ਸੇਵਨ ਕਿਵੇਂ ਕਰਨਾ ਹੈ, ਆਓ ਪਹਿਲਾਂ ਜਾਣਦੇ ਹਾਂ ਵੀ ਇਹ ਬੀਪੀ ਨੂੰ ਕਿਵੇਂ ਕੰਟਰੋਲ 'ਚ ਰੱਖਦੀ ਆ। ਸਾਥੀਓ, ਛੋਟੀ ਇਲਾਇਚੀ ਇਲਾਇਚੀ ਦੇ ਵਿੱਚ ਐਂਟੀਆਕਸੀਡੈਂਟ ਗੁਣ ਬੜੇ ਵਧੀਆ ਹੁੰਦੇ ਆ, ਜਿਹੜੇ ਸਾਡੇ ਕਹਿ ਲਓ ਵੀ ਜਿਹੜਾ ਡੈਮੇਜ ਹੁੰਦਾ ਏ ਫ੍ਰੀ ਰੈਡੀਕਲਸ ਦਾ, ਉਹਨੂੰ ਰੋਕਦੇ ਆ, ਜਿਹੜਾ ਕਿ ਸਭ ਤੋਂ ਵੱਡਾ ਕਾਰਨ ਆ ਸਾਡਾ ਬਲੱਡ ਪ੍ਰੈਸ਼ਰ ਵਧਣ ਦਾ। ਸੋ ਐਂਟੀਆਕਸੀਡੈਂਟ ਪ੍ਰੋਪਰਟੀਜ਼ ਕਰਕੇ ਇਹ ਸਾਡਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ 'ਚ ਰੱਖਦੀ ਆ, ਫ੍ਰੀ ਰੈਡੀਕਲ ਦੇ ਡੈਮੇਜ ਨੂੰ ਰੋਕ ਕੇ। ਇਹਦੇ ਨਾਲ ਨਾਲ ਛੋਟੀ ਇਲਾਇਚੀ ਜਿਹੜਾ ਸਾਡੇ ਖੂਨ ਦੀਆਂ ਨਸਾਂ ਏ ਉਹਨਾਂ ਨੂੰ ਡਾਇਲੇਟ ਕਰਦੀ ਆ, ਜਿਹਦੇ ਕਰਕੇ ਬਲੱਡ ਫਲੋ ਆ ਜਿਹੜਾ ਉਹ ਬੜਾ ਵਧੀਆ ਹੁੰਦਾ ਏ ਸਾਡੇ ਸਰੀਰ 'ਚ, ਜਿਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਰੈਗੂਲੇਟ ਹੁੰਦਾ। ਇਹਦੇ ਨਾਲ ਨਾਲ ਛੋਟੀ ਇਲਾਇਚੀ ਦੇ ਵਿੱਚ ਡਾਈਯੂਰੇਟਿਕ ਪ੍ਰੋਪਰਟੀਜ਼ ਹੁੰਦੀਆਂ ਏ, ਇਹ ਸਾਡਾ ਜਿਹੜਾ ਪਿਸ਼ਾਬ ਆ ਉਹਨੂੰ ਲਿਆਉਣ 'ਚ, ਬਾਹਰ ਕੱਢਣ 'ਚ ਸਾਡੀ ਸਹਾਇਤਾ ਕਰਦੀ ਆ। ਸੋ ਜਿਹਦੇ ਨਾਲ ਸਾਡਾ ਬਲੱਡ ਵੋਲਿਊਮ ਆ ਉਹ ਘਟਦਾ ਏ ਤੇ ਸਾਡਾ ਜਿਹੜਾ ਬੀਪੀ ਆ ਉਹ ਕੰਟਰੋਲ 'ਚ ਰਹਿੰਦਾ ਏ। ਤੇ ਸਾਥੀਓ, ਛੋਟੀ ਇਲਾਇਚੀ ਐਂਟੀ ਇਨਫਲਾਮੇਟਰੀ ਗੁਣ ਵੀ ਰੱਖਦੀ ਆ, ਸਾਡੇ ਸਰੀਰ 'ਚ ਸੋਜਾਂ ਨੂੰ ਵੀ ਘਟਾਉਂਦੀ ਆ ਤੇ ਨਸਾਂ 'ਚ ਜਿਹੜੀ ਸੋਜ ਪੈ ਜਾਂਦੀ ਆ ਜਿਹਦੇ ਕਰਕੇ ਬਲੱਡ ਕਲੌਟ ਬਣਨ ਦਾ ਖਤਰਾ ਬਣਦਾ ਏ, ਉਹਨੂੰ ਵੀ ਘੱਟ ਕਰਦੀ ਆ। ਸੋ ਐਂਟੀ ਇਨਫਲਾਮੇਟਰੀ ਗੁਣ ਵੀ ਸਹਾਇਤਾ ਕਰਦਾ ਏ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਨ 'ਚ। ਸੋ ਓਵਰਆਲ ਇਹ ਸਾਡੇ ਨਸਾਂ ਦੀ ਜਿਹੜੀ ਇਲਾਸਟੀਸਿਟੀ ਆ ਉਹਨੂੰ ਵੀ ਵਧੀਆ ਬਣਾਉਂਦੀ ਆ, ਨਸਾਂ ਨੂੰ ਖੂਨ ਦੀਆਂ ਨੂੰ ਲਚਕੀਲਾ ਕਰਦੀ ਆ।
ਸੋ ਜਿਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਰੈਗੂਲੇਟ ਹੁੰਦਾ ਹੈ। ਸੋ ਇਹਨੂੰ ਇਹਦਾ ਸੇਵਨ ਕਿਵੇਂ ਕਰਨਾ, ਆਓ ਉਸ ਬਾਰੇ ਜਾਣਦੇ ਹਾਂ। ਸਾਥੀਓ, ਛੋਟੀ ਇਲਾਇਚੀ ਅਸੀਂ ਕੁੱਟ ਲੈਣੀ ਇੱਕ ਜਾਂ ਦੋ ਦੀ ਗਿਣਤੀ 'ਚ, ਜਿਵੇਂ ਅਸੀਂ ਚਾਹ ਬਣਾਉਂਦੇ ਆ, ਬਸ ਉਸ ਪੱਤੀ ਪਾਉਣ ਤੋਂ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ, ਇਹਨੂੰ ਕੁੱਟ ਕੇ ਉਸ ਤੋਂ ਬਾਅਦ ਇਹਦੀ ਚਾਹ ਬਣਾ ਕੇ ਇਹਦਾ ਸੇਵਨ ਕਰੋ, ਦਿਨ 'ਚ ਦੋ ਵਾਰ ਪੀਓ, ਇਹਦੇ ਨਾਲ ਸਾਨੂੰ ਇਹ ਸਾਰੇ ਫਾਇਦੇ ਮਿਲਣਗੇ। ਉਸ ਤੋਂ ਬਿਨਾਂ ਤੁਸੀਂ ਤਿੰਨ ਗ੍ਰਾਮ ਛੋਟੀ ਇਲਾਇਚੀ ਦਾ ਜਿਹੜਾ ਪਾਊਡਰ ਆ, ਪੂਰੇ ਦਿਨ 'ਚ ਉਹ ਵਰਤਣਾ ਹੈ। ਤਿੰਨ ਗ੍ਰਾਮ ਲਗਭਗ ਅੱਧਾ ਚਮਚਾ ਹੋ ਜਾਂਦਾ ਹੈ, ਇੱਕ ਚਮਚ ਦੇ ਵਿੱਚ ਪੰਜ ਗ੍ਰਾਮ ਆਉਂਦਾ ਪਾਊਡਰ। ਸੋ ਅੱਧਾ ਚਮਚਾ ਲੈ ਲਓ, ਉਹਨੂੰ ਤਿੰਨ ਭਾਗਾਂ 'ਚ ਵੰਡ ਲਓ, ਸਵੇਰੇ, ਦੁਪਹਿਰੇ, ਸ਼ਾਮ ਇਹਦਾ ਕੋਸੇ ਜਿਹੇ ਪਾਣੀ ਨਾਲ ਸੇਵਨ ਕਰੋ ਇਹਦੇ ਪਾਊਡਰ ਦਾ, ਇਲਾਇਚੀ ਦੇ, ਤੁਹਾਨੂੰ ਜ਼ਰੂਰ ਇਹਦੇ ਲਾਭ ਮਿਲਣਗੇ। ਇਹ ਮਾਈਂਡ ਨੂੰ ਵੀ ਰਿਲੈਕਸ ਕਰਦੀ ਆ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦੀ ਆ। ਸੋ ਸਾਥੀਓ, ਇਹਦੇ ਨਾਲ ਨਾਲ ਬੀਪੀ ਨੂੰ ਕੰਟਰੋਲ 'ਚ ਕਰਨ ਲਈ ਤੁਸੀਂ ਅਸ਼ਵਗੰਧਾ ਦਾ ਪਾਊਡਰ ਵੀ ਵਰਤ ਸਕਦੇ ਆ, ਦੁੱਧ 'ਚ ਪਾ ਕੇ ਸਵੇਰੇ ਸ਼ਾਮ ਇੱਕ ਇੱਕ ਚਮਚਾ ਇਹਦਾ ਸੇਵਨ ਕਰੋ। ਇਹਦੇ ਨਾਲ ਵੀ ਸਾਡਾ ਮਾਈਂਡ ਵੀ ਰਿਲੈਕਸ ਹੁੰਦਾ ਏ, ਸਾਡਾ ਬਲੱਡ ਪ੍ਰੈਸ਼ਰ ਵੀ ਹੇਠ ਆਉਂਦਾ ਏ। ਸੋ ਇਹ ਜਿਹੜੀ ਜਾਣਕਾਰੀ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਚੱਕ ਸਕਣ, ਫਾਇਦਾ ਲੈ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।